ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਨੂੰਹ ਸੱਸ ਦੇ ਪਿਆਰ ਦੀ ਅਨੋਖੀ ਕਹਾਣੀ ਹੈ। ਇਹ ਜਿਹੜੀਆਂ ਦੋਵੇਂ ਭੈਣਾਂ ਤੁਸੀਂ ਬੈਠੀਆਂ ਦੇਖ ਰਹੇ ਹੋ, ਇਹ ਰਿਸ਼ਤੇ ਦੇ ਵਿੱਚ ਨੂੰਹ ਸੱਸ ਨੇ, ਪਰ ਇਹਨਾਂ ਦਾ ਆਪਸ ਦੇ ਵਿੱਚ ਇੰਨਾ ਕੁ ਪਿਆਰ ਹੈ ਕਿ ਇਹ ਦੱਸਦੀਆਂ ਕਿ ਅਸੀਂ ਤਾਂ ਖਾਂਦੀਆਂ ਵੀ ਇਕੱਠੀਆਂ, ਪੈਂਦੀਆਂ ਵੀ ਇਕੱਠੀਆਂ ਅਤੇ ਜਿੱਥੇ ਆਉਣਾ ਜਾਣਾ ਹੁੰਦਾ ਉੱਥੇ ਵੀ ਇਕੱਠੀਆਂ ਜਾਂਦੀਆਂ। ਨੂੰਹ ਦੱਸਦੀ ਹੈ ਕਿ ਮੇਰੇ ਪੇਕੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈ ਅਤੇ ਨਾਲ ਹੀ ਸੱਸ ਵੀ ਦੱਸਦੀ ਹੈ ਕਿ ਉਹਦੇ ਪੇਕੇ ਪਰਿਵਾਰ 'ਚ ਵੀ ਬਹੁਤ ਜ਼ਿਆਦਾ ਦੁੱਖ ਹੈ। ਦੋਨਾਂ ਦਾ ਦੁੱਖ, ਸਾਂਝੇ ਦੁੱਖ ਨੇ ਦੋਵਾਂ ਨੂੰ ਇੰਨਾ ਕੁ ਨੇੜੇ ਕਰ ਦਿੱਤਾ ਕਿ ਹੁਣ ਜੇਕਰ ਇਸ ਨੂੰਹ ਦਾ ਪਤੀ ਜਦੋਂ ਇਹਨੂੰ ਕੁਛ ਕਹਿੰਦਾ ਤਾਂ ਇਹ ਸੱਸ ਆਪਣੇ ਪੁੱਤ ਨੂੰ ਲੜਨ ਲੱਗਦੀ ਹੈ ਕਿ ਇਹਨੂੰ ਕੁਛ ਨਾ ਕਹੀਂ। ਸੱਸ ਦੱਸਦੀ ਹੈ ਕਿ ਨੂੰਹ ਆਪਣੇ ਬੱਚਿਆਂ ਤੋਂ ਵੀ ਕੁਛ ਨਾ ਨਿੱਕੀ ਨਿੱਕੀ ਚੀਜ਼ ਲੁਕੋ ਕੇ ਇਸ ਨੂੰ ਖਾਣ ਨੂੰ ਦਿੰਦੀ ਹੈ। ਇੱਥੋਂ ਤੱਕ ਇਹ ਦੱਸਦੇ ਆ ਕਿ ਜਿਹੜਾ ਸੱਸ ਹੈ ਉਹ ਆਪਦੀਆਂ ਧੀਆਂ ਨੂੰ ਤਾਂ ਬਹੁਤ ਪਿਆਰ ਕਰਦੀ ਹੈ, ਪਰ ਧੀਆਂ ਜਦੋਂ ਇਹਦੇ ਕੋਲੇ ਆਉਂਦੀਆਂ ਤਾਂ ਜਦੋਂ ਇਹਨਾਂ ਦੋਹਾਂ ਦਾ ਪਿਆਰ ਵੇਖਦੀਆਂ ਤਾਂ ਉਹਨਾਂ ਨੂੰ ਵੀ ਜੈਲਸੀ ਹੁੰਦੀ ਹੈ ਅਤੇ ਉਹ ਕਹਿੰਦੀਆਂ ਕਿ ਇਹਨਾਂ ਨੇ ਕੀ ਕਰਾ ਕੇ ਕੋਈ ਤਵੀਤ ਤਾਂ ਨਹੀਂ ਪਿਆ ਤੇ। ਇਹਨਾਂ ਦੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਸੱਸ ਨਾਲ ਦੀ ਨਾਲ ਹੰਝੂ ਸਿੱਟਣ ਲੱਗ ਜਾਂਦੀ ਹੈ ਜਦੋਂ ਨੂੰਹ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ। ਇਸ ਪਿਆਰ ਦੇ ਪਿੱਛੇ ਕਿਹੜੀ ਵਜ੍ਹਾ ਹੈ, ਕੀ ਕਾਰਨ ਹੈ, ਇਹ ਸਾਰੀ ਕਹਾਣੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਬਹੁਤ ਘੱਟ ਕਰਦੇ ਹੋ ਤੁਸੀਂ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤਾਂ ਜੋ ਸਾਨੂੰ ਹੋਰ ਵੀ ਹੌਸਲਾ ਮਿਲਦਾ ਰਹੇ।
ਸਤਿ ਸ਼੍ਰੀ ਅਕਾਲ ਜੀ। ਮਾਤਾ, ਸੱਸਾਂ ਨੂੰ ਨੂੰਹਾਂ ਪਸੰਦ ਨਹੀਂ ਆਉਂਦੀਆਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਤੇ ਨੂੰਹਾਂ ਨੂੰ ਸੱਸਾਂ ਨਹੀਂ ਪਸੰਦ ਆਉਂਦੀਆਂ ਹੁੰਦੀਆਂ। ਕਹਿੰਦੇ ਆ ਵੀ ਲੱਖ ਕਹਿ ਦੇਣ ਸੱਸ ਮਾਂ ਨਹੀਂ ਬਣ ਸਕਦੀ ਤੇ ਨੂੰਹ ਧੀ ਨਹੀਂ ਬਣ ਸਕਦੀ।
ਹਾਂ, ਧੀ ਨੀ
ਤੁਹਾਡਾ ਇੰਨਾ ਪਿਆਰ ਕਿਵੇਂ? ਤੁਸੀਂ ਮਾੜਾ ਜਿਹਾ ਇਹਨਾਂ ਦਾ ਹੰਝੂ ਆਉਂਦਾ ਤੇ ਨਾਲ ਹੀ ਤੁਸੀਂ ਰੋਣ ਲੱਗ ਪੈਂਦੇ ਹੋ।
ਹਮ। ਮੈਨੂੰ ਇਹ ਸਮਝਦੀ ਨਹੀਂ ਸੱਸ, ਮਾਂ ਹੀ ਸਮਝਦੀ ਹੈ।
ਅੱਛਾ,
ਮਾਂ ਸਮਝਦੀ ਹੈ।
ਇੰਨਾ ਪਿਆਰ ਕਰਦੇ ਹੋ?
ਪਿਆਰ ਕਰਦੀ ਹੈ। ਚੀਜ਼ ਇੰਨੀ ਵੀ ਲੁਕੋ ਕੇ ਰੱਖਣੀ ਬੱਚਿਆਂ ਤੋਂ ਮੇਰੇ ਵਾਸਤੇ।
ਅੱਛਾ, ਇੰਨਾ ਕਿਵੇਂ ਰਿਸ਼ਤਾ ਮ- ਜੋੜਿਆ ਮਨ 'ਚ ਵੀ? ਕਿਉਂਕਿ ਹੋਰ ਪਰਿਵਾਰ ਤੋਂ ਆ ਕੇ ਨਾ ਕੁੜੀਆਂ ਜੋੜਦੀਆਂ ਨਹੀਂ ਰਿਸ਼ਤਾ, ਵੀ ਜੇ ਕਿਤੇ ਉਹਨੂੰ ਮਾਂ ਨੂੰ ਮਾਂ ਸਮਝਦੀਆਂ ਨਹੀਂ, ਆਪਦੇ ਘਰ ਵਾਲੇ ਦੀ ਮਾਂ ਨੂੰ ਤਾਂ ਜਮਾਂ ਹੀ ਨਹੀਂ ਮਾਂ ਸਮਝਦੀਆਂ।
ਨਹੀਂ ਸਰ, ਮੇਰੇ ਹਸਬੈਂਡ ਆ ਜਿਹੜੇ, ਉਹ ਮੇਰੀ ਫੈਮਿਲੀ ਦਾ ਵੀ ਬਹੁਤ ਧਿਆਨ ਰੱਖਦੇ ਆ ਤੇ ਫਿਰ ਮੇਰਾ ਵੀ ਫਰਜ਼ ਬਣਦਾ ਹੈ ਨਾ।
ਹੂੰ ਹੂੰ
ਉਹ ਆਪ ਦੋ ਦਿਨਾਂ ਲਈ, ਚਾਰਾਂ ਦਿਨਾਂ ਲਈ ਡਰਾਈਵਰੀ ਲਾਈਨ 'ਚ ਆ, ਉਹਨਾਂ ਨੂੰ ਜਾਣਾ ਪੈਂਦਾ।
ਹੂੰ
ਫਿਰ ਮੰਮੀ ਨੂੰ ਸ਼ੂਗਰ ਆ ਜਾਂ ਕੋਈ ਪ੍ਰੋਬਲਮ ਆ ਹੈ ਨਾ, ਉਹ ਫਿਰ ਮੈਂ ਦੇਖਣਾ ਘਰ ਦਾ।
ਹੂੰ
ਜਿਵੇਂ ਮੈਂ ਮੰਮੀ ਨੂੰ ਆਪਦੀ ਮੰਮੀ ਵਾਂਗੂ ਸਮਝਦੀ ਹਾਂ, ਉਹ ਵੀ ਆ ਮੇਰੀ ਫੈਮਿਲੀ ਨੂੰ ਆਪਦੇ ਮੰਮੀ ਡੈਡੀ ਵਾਂਗੂ ਸਮਝਦੇ ਆ, ਵੀ ਵਧੀਆ ਸਮਝਦੇ ਉਹਨਾਂ ਨੂੰ।
ਹੂੰ
ਫਿਰ ਮੇਰਾ ਵੀ ਫਰਜ਼ ਹੈ ਮੈਂ ਇਹਨਾਂ ਨੂੰ ਵਧੀਆ ਸਮਝਾਂ। ਵਧੀਆ ਸਮਝਦੇ ਹਾਂ, ਅਸੀਂ ਦੋਵੇਂ ਰਹਿ ਜਾਂਦੇ ਹਾਂ ਘਰੇ ਤੇ ਅਸੀਂ ਵੀ ਚਲੋ ਸਾਡਾ ਰਿਸ਼ਤਾ
ਹੂੰ
ਮੇਰਾ ਮੇਰਾ ਮੁੰਡਾ ਇਹਨੂੰ ਦਾਬਾ ਦੁੱਬਾ ਕੋਈ ਮਾਰ ਦੇਵੇ ਨਾ,
ਵਧੀਆ, ਅਸੀਂ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ।
ਹੂੰ ਅੱਛਾ।
ਮੈਂ ਪੈ ਨਿਕਲਦੀ ਹਾਂ ਵੀ ਨਹੀਂ ਝਿੜਕਣਾ।
ਹਾਂ, ਊਂ ਵੀ ਉਹ ਕਦੇ ਮੈਨੂੰ ਊਂ ਵੀ ਝਿੜਕ ਦੇਵੇ ਨਾ ਤੇ ਮੰਮੀ ਪਹਿਲਾਂ ਫਿਰ ਕਹਿਣਗੇ ਵੀ ਤੁਸੀਂ ਤਾਂ ਦੋਵੇਂ ਰਲੀਆਂ।
ਹੂੰ ਝਿੜਕਣ ਵੀ ਨਹੀਂ ਦਿੰਦੇ। ਹੂੰ
ਤੁਸੀਂ ਦੋਵੇਂ ਰਲੀਆਂ, ਮੈਨੂੰ ਬੋਲਣ ਨਹੀਂ ਦਿੰਦੀਆਂ, ਮੈਨੂੰ ਕਹਿਣ ਨਹੀਂ ਦਿੰਦੀਆਂ,
ਕਹੂਗਾ
ਹੂੰ
ਤੂੰ ਕੁਛ ਕਹਿਣ ਨਹੀਂ ਦਿੰਦੀ, ਮੈਨੂੰ
ਤੁਸੀਂ ਦੋਵੇਂ ਮੈਨੂੰ ਕਹਿਣਾ।
ਹੂੰ
ਹੂੰ।
ਕਹੂਗਾ ਵੀ ਮਾੜਾ ਮੋਟਾ ਘਰਾਂ 'ਚ ਹੋ ਜਾ, ਮੈਂ ਕੁਛ ਨਹੀਂ ਕਹਿਣ ਦਿੰਦੀ।
ਹੂੰ ਹੂੰ
ਹਾਂ, ਮੰਮੀ ਕੁਛ ਨਹੀਂ।
ਮੇਰਾ ਹੋਰ- ਜਦੋਂ ਇਹਨੂੰ ਕੋਈ ਝਿੜਕਦਾ, ਚਾਹੇ ਮੇਰਾ ਵੱਡਾ ਮੁੰਡਾ ਵੀ ਕੋਈ ਗੱਲ ਕਿਤੇ ਬੈਠਾ, ਮੇਰਾ ਹੋਰ ਹੀ ਦਿਲ ਨੂੰ ਹੋਵੇ ਇਹਨੂੰ ਕਾਹਤੋਂ ਕੁਛ ਕਹਿਤਾ।
ਹੂੰ ਹੂੰ
ਦੀਦੀ ਹੁਣੀ ਵੀ ਹੈ ਇੱਕ ਦੀਦੀ ਤਾਂ ਮਤਲਬ ਕਿ ਮੰਮੀ ਪਹਿਲਾਂ ਸਾਡੇ ਥੋੜ੍ਹਾ ਜਿਹਾ ਕੋਈ ਮੈਟਰ ਹੋਇਆ ਤੇ ਦੀਦੀ ਨਾਲ ਗੁੱਸੇ ਹੋ ਗਏ ਤੇ ਮੰਮੀ ਮੇਰੀ ਸਪੋਰਟ 'ਚ ਖੜ੍ਹ ਗਈ ਵੀ ਤੁਸੀਂ ਕਾਹ ਤੋਂ ਹੈ ਨਾ ਉਹਨੂੰ ਕਹਿੰਦੇ ਆ।
ਹੂੰ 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 ਹੂੰ
ਤੇ ਦੀਦੀ ਕਹਿੰਦੀ ਨਾ ਇਹਨੇ ਤਾਂ ਤਵੀਤ ਪਾਏ ਆ ਵੀ ਇਹ ਮੰਮੀ ਉਹਦੀ ਗੱਲ ਕਰਦੀ ਨਾ ਤਵੀਤ
ਹੂੰ
ਮੇਰੀ ਕੁੜੀ ਕਹਿੰਦੀ,
ਪਾਏ ਆ
ਹੂੰ। ਅੱਛਾ, ਆਪਦੀ
ਮੇਰੀ ਗੁੜੀਆ ਵੀ,
ਵੱਡੀ ਦੀਦੀ।
ਕੁੜੀ ਤੁਹਾਡੀ ਕਹਿੰਦੀ?
ਹਾਂ, ਮੰਮੀ ਵੱਡੀ, ਨਨਾਣ ਮੇਰੀ
ਮੇਰੀ ਗੁੜੀਆ ਵੀ ਕਹਿੰਦੀ।
ਅੱਛਾ।
ਵੱਡੀ।
ਹਾਂ,
ਹਾਂ।
ਹਾਂ।
ਤੇ ਮੈਂ ਪਤਾ ਉਹਨਾਂ ਨੂੰ ਕੀ ਆਖਿਆ?
ਹੂੰ
ਮੈਂ ਕਿਹਾ ਉਹਨੇ ਵੀਹ ਹਜ਼ਾਰ ਰੁਪਈਆ ਦੇ ਕੇ ਪਾਤੇ, ਤੁਸੀਂ ਵੀਹ ਹਜ਼ਾਰ ਦੇ ਕੇ ਕਢਾ ਲਓ।
ਹੂੰ
ਹਾਂ, ਤੇ
ਲੜਾਈ ਤੋਂ ਹਮ, ਮੈਂ ਇਹਨੂੰ ਗੁੱਸਾ ਬਹੁਤ ਆਇਆ ਵੀ ਕਾਹਤੋਂ ਕਹਿੰਦੇ
ਹੂੰ ਹੂੰ
ਤੇ ਉਹ ਕਹਿੰਦੇ ਵੀ ਸਾਡੇ ਕੋਲੇ ਆ ਕੇ ਨਹੀਂ ਰਹਿੰਦੀ
ਵੀ ਤੁਸੀਂ ਤਾਂ ਆਪਦੇ ਸਹੁਰਿਆਂ ਤੋਂ ਕੋਈ ਫੋਨ
ਹੂੰ
ਬਸ।
ਕਰੂ ਤੇ ਫੇਰ ਹੀ ਆਉਂਗੇ, ਇਹਨੇ ਹਰ ਵਕਤ ਮੇਰੇ ਕੋਲ ਰਹਿਣਾ।
ਹੂੰ ਹੂੰ
ਉਹ ਵੀ ਕਹਿੰਦੇ ਸਾਡੇ ਕੋਲੇ, ਦੀਦੀ ਹੁਣ ਕਹਿੰਦੇ ਸਾਡੇ ਕੋਲੇ ਨਹੀਂ ਆਉਂਦੀ, ਸਾਡੇ ਕੋਲੇ ਨਹੀਂ ਰਹਿੰਦੀ, ਤੇਰਾ ਜੀਅ ਨਹੀਂ ਕਰਦਾ ਇੱਥੋਂ ਨਿਕਲਣ ਨੂੰ, ਇੱਥੇ ਹੀ ਰਹਿੰਦੀ ਆ ਤੂੰ ਵੀ।
ਬੇਟਾ ਆਇਆ ਮਹੀਨਾ ਮਹੀਨਾ ਧੀਆਂ ਕੋਲੇ ਬ- ਚੰਗਾ ਨਹੀਂ ਲੱਗਦਾ।
ਹੂੰ ਹੂੰ
ਹੋਇਆ ਚੱਲ ਦੋ ਦਿਨ ਚਾਰ ਦਿਨ, ਮੈਂ ਮ- ਸਿਰਫ ਰਾਤ ਜਾਂ ਦੋ ਦਿਨ ਜਿਉਂ ਮੇਰੀਆਂ ਗੁੱਡੀਆਂ ਇੰਨਾ ਕੁ ਦਿਨ ਰਹਿੰਦੀ ਮੈਂ, ਬਾਹਲਾ ਚਿਰ ਨਹੀਂ ਰਹਿੰਦੀ। ਮੈਨੂੰ ਵਧੀਆ ਨੀ ਲੱਗਦਾ ਵੀ ਕੋਈ ਮਹੀਨਾ ਕੁੜੀਆਂ ਕੋਲੇ ਭੱਜ ਗਈਆਂ ਲੜ ਕੇ, ਦੋ ਮਹੀਨੇ ਰਹਿ ਪਈਆਂ, ਚਾਹੇ ਸਾਰੀ ਉਮਰ ਰਹਿ ਪਈਆਂ, ਮੈਂ ਇਹ ਜਿਹੇ ਕੰਮ ਨਹੀਂ ਹੈਗੇ ਮੇਰੇ ਕੋਲ।
ਹੂੰ।
ਮੈਂ ਤਾਂ ਇੰਨਾ ਹੀ ਆ ਵੀ ਦੋ ਦਿਨ, ਵੱਧ ਤੋਂ ਵੱਧ ਚਾਰ ਦਿਨ ਬਸ।
ਨਹੀਂ, ਸਗੋਂ ਇਹ ਤਾਂ ਹੈ ਵੀ ਜਿਹੜੀ ਮਾਂ ਆਪਦੀਆਂ ਧੀਆਂ ਦੇ ਇੰਟਰਫੇਰੈਂਸ ਨਹੀਂ ਕਰਦੀ, ਉਹਨਾਂ ਉਹ ਵਸਦੀਆਂ ਵੀ ਸੌਖੀਆਂ।
ਹੂੰ।
ਹੂੰ, ਬੱਸੀ ਜਾਂਦੀਆਂ ਵਧੀਆ।
ਹੂੰ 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 ਹੂੰ
ਇੱਕ ਠੇਠਰ ਆ, ਇੱਕ ਇੱਧਰ ਵੱਡੂ ਵਾਲਾ ਧਰਮਕੋਟ ਦੇ ਲਾਗੇ।
ਜੇ ਮੰਮੀ ਦੇ ਪੇਕਿਆਂ ਦੇ ਜਾਣਾ ਮੈਂ ਮੰਮੀ ਨਾਲ, ਜੇ
ਵਧੀਆ ਫੋਨ ਫਾਨ ਤੇ ਗੱਲ।
ਹੂੰ
ਮੇਰੇ ਪੇਕਿਆਂ ਜਾਣਾ ਮੰਮੀ ਨੇ ਮੇਰੇ ਨਾਲ ਵੀ, ਅਸੀਂ ਇਕੱਠੇ ਹੀ ਜਾਂਦੇ, ਜਿੱਥੇ ਵੀ ਜਾਣਾ, ਕੋਈ ਹੋਰ ਵੀ ਰਿਸ਼ਤੇਦਾਰੀ 'ਚ ਜਾਣਾ, ਅਸੀਂ ਇਕੱਠੇ ਹੀ ਜਾਂਦੇ ਹਾਂ।
ਹੂੰ
ਤੇ ਸਗੋਂ ਮੇਰੀਆਂ ਤਾਏ ਚਾਚੇ ਦੀਆਂ ਕੁੜੀਆਂ ਉਹ ਕਹਿ ਦਿੰਦੇ ਮੰਮੀ ਤੁਹਾਡੇ ਨਾਲ ਨਾਲ ਹੀ ਰਹਿੰਦੀ।
ਮੇਰੇ
ਮੈਂ ਕਿਹਾ ਹਾਂ, ਅਸੀਂ ਸਾਰੇ ਇਕੱਠੇ ਰਹਿੰਦੇ, ਕਿਤੇ ਵੀ
ਹੂੰ
ਇਹਦੀਆਂ ਤਾਈਆਂ ਚਾਚੀਆਂ ਵੀ ਕਹਿੰਦੀਆਂ
ਜਾਣਾ ਨਾਲ ਹੀ ਜਾਣਾ।
ਹੂੰ।
ਵੀ ਜਦੋਂ ਤੂੰ ਆਉਂਦੀ ਨਾਲ ਹੀ ਆਉਂਦੀ ਤੇਰੇ
ਹੂੰ।
ਅੱਛਾ, ਜ- ਜਿੱਥੇ ਜਾਂਦੇ ਹੋ ਦੋਵੇਂ
ਨਾਲ ਹੀ।
ਹਾਂ।
ਹਾਂ, ਨਾਲ
ਨਾਲ ਹੀ ਜਾਂਦੇ ਹੋ, ਚਾਹੇ ਉਹ ਤੁਹਾਡੇ ਰਿਸ਼ਤੇਦਾਰੀ 'ਚ ਜਾਣਾ ਹੋਵੇ ਚਾਹੇ ਇਹਨਾਂ ਦੀ ਹੈ।
ਹਾਂਜੀ, ਅਸੀਂ ਇਕੱਠੇ ਜਾਂਦੇ।
ਹੂੰ, ਨਾਲ ਹੀ ਮੇਰੇ।
ਹੂੰ
ਜੇ ਦੋਵੇਂ ਜੀ ਵੀ ਮੇਰਾ ਬੇਟਾ ਤੇ ਜਾਂਦੇ ਦੋਵੇਂ, ਮੈਂ ਵੀ ਨਾਲ ਹੀ।
ਹੂੰ
ਮੈਂ ਸਗੋਂ ਕਹਿੰਦੀ, ਅਗਲੇ ਕਹਿਣਗੇ ਇਹਨੂੰ ਐਵੇਂ ਘੜੀਸੀ ਫਿਰਦੇ ਨਾਲ, ਇਹ ਕਹਿਣਗੇ ਨਹੀਂ ਛੱਡ ਕੇ ਜਾਣਾ।
ਹੂੰ। ਹੂੰ। ਨਹੀਂ, ਨਾਲ।
ਹੂੰ
ਪਰ ਕੋਈ ਵੀ ਕੱਪੜਾ ਜਾਂ ਕੁਛ ਵੀ ਲੈਣਾ, ਮੰਮੀ ਨੇ ਮੈਨੂੰ ਕਹਿਣਾ ਵੀ ਤੂੰ ਪਸੰਦ ਕਰ ਲਾ, ਤੇ ਅਸੀਂ ਦੋਵਾਂ ਨੇ ਇਕੱਠਿਆਂ ਨੇ ਲਿਆਉਣਾ ਕੁਛ।
ਹੂੰ ਹੂੰ
ਦੁਕਾਨ ਤੇ ਗਏ
ਹੂੰ।
ਹੂੰ ਹੂੰ
ਕੱਪੜੇ ਵਾਲੇ ਤੇ, ਮੈਂ ਆਖਿਆ ਲਵਦੀਪ ਜਿਹੜਾ ਕੋਈ ਪਸੰਦ ਆਉਂਦਾ ਲੈ ਲਾ।
ਹੂੰ
ਇਹ ਕਹਿੰਦੀ ਕੋਈ ਨੀ ਮੰਮੀ। ਦੁਕਾਨ ਵਾਲਾ ਕਹਿੰਦਾ ਤੇਰੀ ਸੱਸ ਆ ਕਿ ਮਾਂ?
ਹੂੰ ਹੂੰ
ਹੂੰ।
ਇਹ ਆਂਦੀ ਸੱਸ।
ਹੂੰ
ਹਾਂ, ਦੁਕਾਨ ਵਾਲੇ ਵੀ ਸਾਨੂੰ ਕਹਿੰਦੇ ਵੀ ਅਹ ਤੇਰੀ ਮੰਮੀ ਕਹਿੰਦੀ ਆ ਵੀ
ਦੁਕਾਨ ਵਾਲੇ ਨੇ ਵੀ ਕਹਿਤਾ।
ਹੂੰ
ਤੂੰ ਲੈ ਲੈ ਕੱਪੜੇ ਵੀ ਤੇਰੀ ਹੈ ਨਾ, ਉਹਨਾਂ ਨੂੰ ਪਤਾ ਨਹੀਂ ਸੀ ਸੱਸ ਦਾ।
ਹੂੰ
ਤੇ ਫਿਰ ਇੱਦਾਂ ਵੀ ਚੱਲ ਅਸੀਂ ਗੱਲਾਂ ਕਰੀ ਗਏ ਤੇ ਉਹਨਾਂ ਨੂੰ ਵੇਖ ਕੇ ਪਤਾ ਲੱਗਿਆ ਵੀ ਹਾਏ ਅਸੀਂ ਕਿਹਾ ਤੁਹਾਡੀ ਮੰਮੀ ਆ, ਇਹ
ਉਧਰਲੀ ਮੰਮੀ ਆ, ਦੁਕਾਨ ਵਾਲਾ ਆਂਦਾ ਕਿ ਇੱਧਰਲੀ।
ਹੂੰ
ਤਾਂ ਤੁਹਾਡੀ ਸੱਸ ਆ। ਮੈਂ ਕਿਹਾ ਹਾਂ ਵੀ ਮੇਰੀ ਮੰਮੀ ਹੀ ਆ ਇਹ,
ਹੂੰ
ਬੈਂਕ 'ਚ ਮੈਨੇਜਰ ਨੇ ਵੀ ਕਹਿਤਾ,
ਵੀ ਅਸੀਂ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ।
ਹੂੰ।
ਬੈਂਕ 'ਚ।
ਨਹੀਂ, ਐਸੇ ਮੈਂ ਜਦੋਂ ਇਹਨਾਂ ਨੇ ਇੱਥੇ ਜਦੋਂ ਅਹ, ਉਸ ਜਦੋਂ ਇਹ ਗੱਲ ਕਰਕੇ ਰੋਣ ਲੱਗੇ ਤੇ ਤੁਸੀਂ ਉੱਧਰ ਬੈਠੇ ਨਾਲ ਹੀ
ਹਾਂ, ਫਿਰ ਬੈਂਕ 'ਚ ਗਏ।
ਹੂੰ,
ਰੋਣ ਲੱਗ ਪਏ, ਮੈਂ ਵੇਖ ਰਿਹਾ ਸੀ। ਮੈਂ ਕਿਹਾ ਵੀ ਕਿਉਂਕਿ ਸੱਸਾਂ ਨੂੰ ਨਾ ਐ ਹੁੰਦਾ ਜਦੋਂ ਨੂੰਹ ਰੋਵੇ ਜਾਂ ਨੂੰਹ ਕੋਈ ਦੁੱਖ ਕੱਢੇ, ਇਹ ਇਹ ਕਹਿ ਹੂੰ ਇਹ ਕਹਿ ਦਿੰਦੀਆਂ ਸੱਸਾਂ ਵੀ ਇਹ ਤਾਂ ਐਵੇਂ ਨਾਟਕ ਕਰਦੀ ਹੈ, ਇਹ ਤਾਂ ਪੇਕਿਆਂ ਦਾ ਹੀ ਕਰੀ ਜਾਂਦੀ ਹੈ ਜਿਵੇਂ।
ਮੈਂ ਜਰਦੀ ਨਹੀਂ, ਇਹਦਾ ਦੁੱਖ ਨਹੀਂ ਜਰਦੀ ਮੈਂ। ਮੈਂ ਰੋਟੀ ਪਕਾ ਖਾ ਲੈਣੀ ਕਿਤੇ ਕਿਤੇ ਆਪਦੀ।
ਅੱਛਾ।
ਹਾਂ, ਗੁੱਸੇ ਹਾਂ, ਨਹੀਂ ਜਿਵੇਂ ਆਈ ਆ, ਪੁੱਛ ਲਓ ਤੁਸੀਂ
ਹੂੰ। ਹੂੰ।
ਨਹੀਂ ਫਿਰ ਉਹ ਮੇਰਾ ਵੱਡਾ ਮੁੰਡਾ ਨਾ ਥੋੜਾ ਜਿਹਾ
ਸਾਹਮਣੇ ਆ, ਆਪਾਂ ਕੋਈ ਕੰਮ ਨਹੀਂ ਕਰਨ ਦਿੰਦੇ ਮੰਮੀ।
ਹੂੰ।
ਕਹਿਣਗੇ ਇਹਨਾਂ ਨੂੰ ਖਵਾਈ ਜਾਂਦੀ, ਪਰ ਉਹਨਾਂ ਨੂੰ ਵੀ ਦੇਈ ਜਾਵਾਂ ਬੱਚਿਆਂ ਨੂੰ, ਪਰ ਉਹਨੇ ਕਿੱਥੋਂ ਪੁੱਤ ਪੈਸੇ, ਆ ਨਰੇਗਾ ਦਾ ਵੀ ਕੰਮ ਬੰਦ ਹੋ ਗਿਆ, ਉਹਨਾਂ ਦੇ ਘਰ ਪੈਸੇ ਪੂਸੇ ਆਉਣ ਤੇ ਮੈਂ ਕਹਿੰਦੀ ਨਹੀਂ ਉਹਨੂੰ ਵੀ ਸੂਟ ਬਣਾ ਦਿੰਦੀ ਆ।
ਹੂੰ। ਹੂੰ। ਹੂੰ।
ਤੇ ਫਿਰ ਜਿਹਦੇ ਚੁੱਲ੍ਹੇ ਤੇ ਉਹਨੂੰ ਫਿਰ ਥੋੜਾ ਜਿਹਾ ਤੈਨੂੰ ਪਤਾ ਫਿਰ ਜ਼ਿਆਦਾ ਕਰਨਾ ਪੈਂਦਾ ਥੋੜਾ ਜਿਹਾ।
ਹੂੰ।
ਐਂ ਤਾਂ ਉਹਦੇ ਹਾਂ ਇੱਕੋ ਹੀ ਹੁੰਦਾ।
ਨਹੀਂ ਚਲੋ, ਮਾਂ ਦਾ ਦਿਲ ਤਾਂ ਸਾਰਿਆਂ ਲਈ ਇੱਕੋ ਹੀ ਹੁੰਦਾ। ਹੂੰ।
ਉਹ ਉਹਦੇ ਗੁੱਡੀਆਂ ਤਿੰਨ, ਉਹਨਾਂ ਨੂੰ ਵੀ ਓਨਾ ਹੀ ਸਮਝਦੀ ਆ, ਪਰ ਉਹਦੇ ਮਨ 'ਚ ਹੋ ਜਾਂਦਾ ਵੀ ਖਣੀ।
ਹੂੰ। ਹੂੰ। ਨਹੀਂ ਚਲੋ, ਉਹ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ।
ਹਾਂ, ਇਹਨਾਂ ਨੇ ਦੱਸਿਆ ਉੱਥੇ ਤੇ ਮੰਜੇ ਡਾਲੇ ਨਾ ਬਾਹਰ, ਜਦੋਂ ਇਹਨੇ ਮੇਰੇ ਨਾਲ ਫ- ਮੈਂ ਪਈ ਆ ਨਾ, ਇਹਨੇ ਫਸ ਕੇ ਬਹਿਣਾ ਮੇਰੇ ਨਾਲ।
ਹੂੰ। ਅੱਛਾ, ਪੈ ਵੀ ਨਾਲ ਹੀ ਜਾਂਦੇ ਆ।
ਹਮ,
ਹਾਂਜੀ, ਅਸੀਂ
ਹੂੰ।
ਤੇ ਮੈਨੂੰ ਹੁਣ ਤੇਰਾ ਅੰਕਲ ਤਾਂ ਹੈ ਨੀਗਾ, ਮੈਨੂੰ ਇੱਥੇ ਤਾਂ ਨੀ ਪੈਣ ਦਿੰਦੇ ਕੱਲੀ ਨੂੰ,
ਹੂੰ। ਹੂੰ।
ਹਾਂ, ਅਸੀਂ ਆਪਦੇ ਕੋਲੇ ਬੰਨ।
ਆਪਦੇ ਕੋਲੇ ਪਾਉਂਦੇ ਉਸ ਕਮਰੇ 'ਚ।
ਅੱਛਾ,
ਹਾਂਜੀ।
ਹਮ, ਉੱਥੇ ਪ- ਪੈਂਦੇ ਅਸੀਂ।
ਨਾਲ ਨਾਲ ਰੱਖਦੇ ਹੋ, ਬੱਚਿਆਂ ਵਾਂਗੂ ਰੱਖਦੇ ਵੀ ਜਿਵੇਂ ਬਜ਼ੁਰਗਾਂ ਨੂੰ ਬੱਚਿਆਂ
ਹੂੰ।
ਹਾਂਜੀ, ਨਹੀਂ ਥੋੜਾ ਹੋ ਜਾਂਦਾ ਮੰਮੀ ਨਾਲ ਵੀ ਬੱਚਿਆਂ ਨਾਲ ਥੋੜਾ ਉੱਚੀ ਆਵਾਜ਼ 'ਚ ਗੱਲ ਕਰਨੀ ਜਾਂ ਬੋਲ, ਪਰ ਸਾਨੂੰ ਪਤਾ ਹੈ ਕਿ ਜਿਵੇਂ ਜਿਵੇਂ ਉਮਰ ਵੱਧਦੀ ਜਾ ਰਹੀ ਹੈ ਨਾ, ਬੱਚਿਆਂ ਵਾਲਾ ਬਿਹੇਵੀਅਰ ਜਿਹਾ ਆ
ਵਾਂਗੂ ਰੱਖਣਾ ਹੁੰਦਾ ਹੈ ਨਾ। ਹਾਂ। ਹੂੰ।
ਐ ਨਾ ਇੱਕ ਤਾਂ ਮੇਰਾ ਭਰਾ ਸੀ,
ਜਾਣਾ, ਬੱਚਿਆਂ ਵਾਂਗੂ ਕਰਦੇ ਆ।
ਹੂੰ।
ਉਹ ਮਰ ਗਿਆ ਐਕਸੀਡੈਂਟ ਹੋ ਕੇ, ਹੌਲੀ ਉਮਰ ਦਾ ਹੀ ਸੀ।
ਹੂੰ।
ਭਰਜਾਈ ਨੇ ਜਿੱਥੇ ਫੁੱਲ ਪਾਏ ਤੇ ਉੱਥੇ ਜਾ ਕੇ ਛਾਲ ਮਾਰਤੀ।
ਛੇ ਮਹੀਨਿਆਂ ਬਾਅਦ ਛਾਲ ਮਾਰ।
ਅੱਛਾ।
ਇੱਥੇ ਫਰੀਦਕੋਟ ਆ ਮੇਰੇ ਪੇਕੇ।
ਹੂੰ।
ਤੇ ਇੱਕ ਭਤੀਜੇ ਨੇ ਦਵਾਈ ਪੀ ਲਈ, ਤੇ ਇੱਕ ਹੈਗਾ ਚੌਵੀਆਂ ਪੱਚੀਆਂ ਸਾਲਾਂ ਦਾ, ਤੇ ਉਹਦੇ ਆ ਹੋ ਗਿਆ ਕੀ ਉਹਨੂੰ
ਹੂੰ।
ਹਾਂ, ਪ੍ਰੋਬਲਮ ਆ ਉਹਨਾਂ ਦੀ
ਨਾਂ ਲੈਂਦੇ, ਹਾਂ
ਹੂੰ।
ਕੋਈ ਤੇ ਤੇ ਉਹ ਵੀ ਮਤਲਬ ਕਿ ਅਪਾਹਿਜ ਹੀ ਹੈ ਇੱਕ ਹਿਸਾਬ ਨਾਲ
ਰਾਈਆਂ ਵਾਲੋਂ ਦਵਾਈ ਚੱਲਦੀ ਉਹਦੀ,
ਹੂੰ।
ਹੈ, ਉਹ 'ਤੇ ਤੁਰਦੇ ਆ, ਆਟੋ ਚਲਾਉਂਦੇ ਵੈਸੇ ਤਾਂ, ਤੇ ਸਟੈਂਡ ਦੇ ਨਾਲ ਆਟੋ 'ਚ ਬਹਿ ਜਾਂਦੇ ਆ, ਗੇੜਾ ਲਾਉਂਦੇ ਆ ਕਿਤੇ ਵੀ, ਤੇ ਫਿਰ ਆ ਕੇ ਸਟੈਂਡ ਨਾਲ ਹੀ ਉਤਰਨਾ ਉਹਨਾਂ ਨੇ ਉਹਦੇ ਨਾਲ ਹੀ।
ਸਟੈਂਡ ਤੇ।
ਅੱਛਾ।
ਕੈਂਸਰ ਹੋ ਗਿਆ, ਕੈਂਸਰ ਵਾਲੀ ਆ।
ਤੇ ਵੀ ਮਤਲਬ ਕਿ ਬਹੁਤ ਜ਼ਿਆਦਾ ਪ੍ਰੋਬਲਮ। ਸੇਮ ਜਿਵੇਂ ਮੇਰੀ ਸਟੋਰੀ ਆ ਮੰਮੀ ਦੀ ਉਵੇਂ ਆ, ਪਰ ਸਾਡੇ ਚਲੋ ਮਾਮਾ ਜੀ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸੀ, ਉਹ ਤਾਂ ਮੌਕੇ 'ਤੇ ਹੀ ਵੀ ਹੋ ਗਏ ਸੀ ਇੱਦਾਂ।
ਹੂੰ। ਹੂੰ।
ਤੇ ਮਾਮੀ ਡਿਪਰੈਸ਼ਨ 'ਚ ਗਈ ਚਲੀ, ਉਹਨਾਂ ਦੇ ਫਿਰ ਐਡਮਿਟ ਰੱਖਿਆ ਥੋੜ੍ਹਾ ਟਾਈਮ, ਤੇ ਫਿਰ ਘਰੇ ਆਏ ਵੀ ਮਤਲਬ ਕਿ ਉਹਨਾਂ ਨੇ ਬੋਝ ਜਿਹਾ ਪਾ ਲਿਆ ਦਿਮਾਗ 'ਤੇ, ਸੈੱਟ ਨਹੀਂ ਹੋਏ ਉਹ ਪੂਰੇ।
ਹੂੰ। ਹੂੰ।
ਤੇ ਛੇ ਕੁ ਮਹੀਨਿਆਂ ਬਾਅਦ ਜਿੱਥੇ ਮਾਮਾ ਜੀ ਦੇ ਫੁੱਲ ਪਏ ਸੀ, ਉੱਥੇ ਜਾ ਕੇ ਉਹਨਾਂ ਨੇ ਛਾਲ ਮਾਰਤੀ, ਤੇ ਚਾਰਾਂ ਪੰਜਾਂ ਦਿਨਾਂ ਬਾਅਦ ਉਹਨਾਂ ਦੀ ਲਾਸ਼ ਮਿਲੀ।
ਅੱਛਾ।
ਤੇ ਹਾਂਜੀ,
ਕਿਤੇ ਨਾ ਕਿਤੇ ਤੁਹਾਡੇ ਦੋਵਾਂ ਦੇ ਦੁੱਖ ਸਾਂਝੇ ਹੀ ਲੱਗਦੇ ਆ ਤੁਹਾਨੂੰ, ਹਨਾ?
ਹੂੰ,
ਸਾਂਝੇ ਅਸੀਂ, ਹਾਂ
ਹੂੰ।
ਸਾਂਝੇ ਆ।
ਅਸੀਂ ਸਮਝਦੇ ਹਾਂ ਇੱਕ ਦੂਜੇ ਨੂੰ, ਮੰਮੀ ਮੈਨੂੰ ਸਮਝਦੀ ਹੈ, ਮੈਂ ਮੰਮੀ ਨੂੰ, ਤੇ ਤਾਂ ਕਰਕੇ ਥੋੜ੍ਹੀ ਅਟੈਚਮੈਂਟ ਥੋੜ੍ਹੀ ਜ਼ਿਆਦਾ।
ਹੂੰ। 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 ਤਾਂ ਹੀ ਫਿਰ ਪਿਆਰ ਵੀ ਵੱਧਦਾ ਹੈ।
ਹੂੰ, ਸਾਨੂੰ ਸਾਰੇ ਘਰ ਕਹਿੰਦੇ, ਇੱਥੇ ਕਮਾਉਣ ਦਾ ਘਰ ਹੈਗਾ।
ਹੂੰ।
ਮੈਂ ਨਾਲ ਸਰਨ ਕਰੇ, ਮੈਂ ਕਿਹਾ ਹਾਂਜੀ ਭਾਜੀ, ਸਾਡੇ ਮਾਝੇ ਦੇ ਵਾਲਾ ਭਾਜੀ ਕਹਿ ਕੇ ਬੁਲਾਉਂਦਾ ਜੇਠਾਂ ਨੂੰ।
ਹੂੰ। ਹੂੰ।
ਕਹਿੰਦਾ ਮੋਤੀ ਪੁੰਨ ਕੀਤੇ ਜਿਹਨੂੰ ਨਹੁੰ ਬਹੁਤ ਵਧੀਆ ਮਿਲੀ।
ਹੂੰ।
ਮੈਂ ਮੈਂ ਉਹਨੂੰ ਐ ਕਿਹਾ, ਮੈਂ ਭਾਜੀ ਆਹ ਜਿਹੜੀ ਜ਼ਬਾਨ ਵੀ ਕੰਟਰੋਲ 'ਚ ਰੱਖੀ ਦੀ, ਮੈਂ ਕਿਹਾ ਮੈਂ ਤਾਂ ਹੁਣ ਜਾ ਕੇ ਲੜ ਪੂੰਗੀ।
ਹੂੰ। ਹੂੰ।
ਹੁਣ ਜਵਾਕਾਂ ਜੁਕਾਂ ਨੂੰ ਝਿੜਕੇ ਮਾਰੇ, ਫਿਰ ਮੈਂ ਕਹਿ ਦਿੰਦੀ ਇਹਨੂੰ ਵੀ।
ਨਹੀਂ ਚਲੋ, ਉਹ ਤਾਂ ਤੁਹਾਡਾ ਵੱਡਿਆਂ ਦਾ
ਹੂੰ ਹੂੰ
ਹਾਂਜੀ।
ਫਰਜ਼ ਵੀ ਹੈ, ਜੇ ਕੁਝ ਗਲਤ ਕਰਨਗੇ ਤਾਂ ਝਿੜਕਣ ਦੀ ਝਿੜਕਣ ਦਾ ਵੀ ਤੁਹਾਡਾ ਫਰਜ਼ ਹੈ।
ਹੂੰ
ਇਹਨਾਂ ਨੂੰ ਗਲਤ ਰਾਹ ਤੋਂ ਸਹੀ ਰਾਹ ਤੇ ਲੈ ਕੇ ਆਉਣਾ ਵੀ ਤੁਹਾਡਾ ਹੀ ਫਰਜ਼ ਹੋਣਾ ਨਾ, ਜੇ ਲੱਗੂਗਾ ਵੀ ਆਪਾਂ ਨੂੰ ਵੀ ਜਾਂਦੇ ਆ ਤਾਂ।
ਹੂੰ ਹੂੰ।
ਸਗੋਂ ਬਜ਼ੁਰਗਾਂ ਦੀਆਂ ਤਾਂ ਕਹਿੰਦੇ ਆ ਵੀ ਝਿੜਕਾਂ ਵੀ ਘਿਓ ਵਰਗੀਆਂ ਹੁੰਦੀਆਂ। ਹੂੰ।
ਪਰ ਮੈਂ ਇੰਨਾ ਨੀ ਬਾਹਲਾ ਨੀ ਮੈਂ ਬੋਲਦੀ।
ਤੁਸੀਂ ਤਾਂ ਕਿਸੇ ਨੂੰ ਵੀ ਨਹੀਂ ਝਿੜਕਣ ਦਿੰਦੇ। ਹੂੰ।
ਹਮ, ਮੈਂ ਬਾਹਲਾ ਨੀ ਬੋਲਦੀ ਗੀ।
ਤੇ ਬਹੁਤ ਸਾਰੀਆਂ ਵੀਡੀਓ 'ਚ ਮੇਰੀ ਮੰਮੀ ਵੀ ਨਾਲ ਹੁੰਦੀ ਮੇਰੇ, ਅਸੀਂ ਵੀਡੀਓ ਬਣਾਉਂਦੇ ਹੁੰਦੇ ਹਾਂ, ਕੋਈ ਵੀਡੀਓ ਆ
ਹੂੰ।
ਉਹ ਗੁੜੀਆ ਕੱਲ ਲੜਦੀ ਸੀ, ਕਹਿੰਦੀ ਉਹ ਮੁੰਡਾ ਚੁੰਨੀ ਖਿੱਚ ਕੇ ਲੈ ਗਿਆ, ਮੈਂ ਮੰਜੇ ਤੇ ਬੈਠੀ, ਇਹਨੇ ਵੀਡੀਓ ਬਣਾ ਲਈ।
ਮੰਮੀ ਤੇਲ ਲਾ ਰਹੀ ਆ ਮੇਰੇ।
ਹੂੰ।
ਉਹ ਕਹਿੰਦਾ ਮੈਨੂੰ ਪੈਸੇ ਦੇ।
ਹੂੰ।
ਜੋ ਉਹਨੂੰ ਇੱਕ ਨੂੰ ਦਿੰਦੀ ਸੀ, ਉਹ ਦੂਜੇ ਵੀ ਫਿਰ ਸਾਰੇ ਇੱਕੋ ਜਿਹੇ ਹੁੰਦੇ ਆ ਦਾਦੀਆਂ ਨੂੰ ਤਾਂ।
ਹੂੰ।
ਤੇ ਜੇ ਇੱਕ ਦਿਨ ਚੋਰੀ ਦਿੰਦੀ, ਵੱਡੀ ਕੁੜੀ ਬਾਰ੍ਹਵੀਂ ਚ ਪੜ੍ਹਦੀ, ਉਹਨੂੰ ਚੋਰੀ ਦੇ ਤੇ ਤੇ ਇੱਕ ਦਿਨ ਮੈਂ ਉੱਥੇ ਉਹ ਸਕੂਲ ਜਾਂਦੀ ਸੀ, ਮੈਂ ਕੁੜੀਆਂ ਚੀਜ਼ ਲੈ ਕੇ ਖਾਣੀਆਂ, ਚਾਕੂ ਵੀ ਮੂੰਹ ਵੱਲ।
ਹੂੰ। ਹੂੰ। ਹੂੰ।
ਉਹਨੂੰ ਮੈਂ ਵੀਹ ਰੁਪਈਏ ਦਿੱਤੇ ਤੇ ਸਾਈਕਲ ਮਗਰ ਚਲੇ ਗਿਆ। ਕਹਿੰਦਾ ਅੱਜ ਮੈਨੂੰ ਪਤਾ ਲੱਗ ਗਿਆ ਇੱਥੇ ਚੋਰੀ ਪੈਸੇ ਦਿੰਨੀ ਆ।
ਹੂੰ।
ਉਹ ਸਾ ਉੱਥੇ ਠੇਕੇ ਤੇ ਬੈਠੇ ਸੀ ਬੰਦੇ ਬਹੁਤ, ਮੈਂ ਤਾਂ ਚੁੱਪ ਕਰਾਂ।
ਹੂੰ।
ਤੇ ਉਹ ਕਹਿਣ ਲੱਗ ਗਿਆ, ਹੋਰ ਗੁਰਸ਼ਾਨ ਚੋਰੀ ਰੋਜ਼ ਹੀ ਦੇ ਕੇ ਜਾਂਦੀ ਇੱਥੇ।
ਹੂੰ। ਇਹ ਤਾਂ ਜਿਹੜਾ ਜਦੋਂ ਆਪਾਂ ਗੱਲ ਕਰਦੇ ਹਾਂ ਨੂੰਹ ਸੱਸ ਦੇ ਰਿਸ਼ਤੇ ਦੀ, ਨੂੰਹ ਸੱਸ ਦੇ ਰਿਸ਼ਤਿਆਂ 'ਚ ਇੰਨਾ ਇਹ ਵੀ ਤੁਹਾਡੀ ਜੋੜੀ ਮੈਂ ਤਾਂ ਪਹਿਲੀ ਵੇਖੀ ਹੈ ਵੀ ਜਿਹੜੀ ਵੀ ਇੰਨਾ ਵਧੀਆ ਪਿਆਰ ਨਾਲ ਰਹਿੰਦੇ ਆ।
ਹਾਂ।
ਐਸਾ ਕਿਉਂ ਹੁੰਦਾ ਵੀ ਸੱਸਾਂ ਨੂੰਹਾਂ 'ਚ ਆਪਸ ਵਿੱਚ ਕਿਉਂ ਟਕਰਾਅ ਰਹਿੰਦਾ?
ਇਹ ਤਾਂ ਵੀਰੇ ਆਪਦੀ ਆਪਦੀ ਸੋਚ ਆ, ਹਨਾ।
ਸੋਚ ਆ
ਹੂੰ।
ਜਿਵੇਂ ਹੁਣ ਮੈਂ ਇਹਨਾਂ ਨੂੰ ਮੰਮੀ ਸਮਝ ਲਿਆ, ਹੁਣ ਜੇ ਆਪਾਂ ਕੁਛ ਤਾਂ ਸੈਟਿੰਗ ਕਰਨੀ ਪੈਂਦੀ, ਦੇਖੋ ਆਉਂਦਿਆਂ ਆਉਂਦਿਆਂ ਸਾਰਾ ਕੁਛ ਪਤਾ ਨਹੀਂ ਹੁੰਦਾ ਜਦੋਂ ਮੈਰਿਜ ਹੁੰਦੀ ਆ।
ਮੇਰੀ ਮੇਰੀ ਬੇਟਾ ਇਹ ਸੋਚ ਆ, ਜੇ ਮੰਨ ਕੇ ਮੇਰੀ ਗੱਲ ਚੱਲੇ ਤਾਂ ਮੇਰੀ ਸੋਚ ਇਹ ਆ, ਜੇ ਮੇਰੀਆਂ ਧੀਆਂ ਨੂੰ ਕੋਈ ਝਿੜਕੇ, ਚਾਹੇ ਉਹਦੇ ਘਰ ਵਾਲਾ, ਚਾਹੇ ਉਹਦੀ ਸੱਸ ਨਨਾਣ, ਕੋਈ ਝਿੜਕੇ, ਮੈਨੂੰ ਕਿੰਨਾ ਦੁੱਖ ਆ, ਦੁੱਖ ਨਾ, ਤੇ ਇਹ ਵੀ ਤਾਂ ਕਿਸੇ ਦੀ ਧੀ ਆ।
ਹੂੰ। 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 ਸਹੀ ਹੈ।
ਮੈਂ ਆਹ ਗੱਲ ਸੋਚੀ, ਮੈਂ ਹੋਰ ਕੁਛ ਨਹੀਂ ਸੋਚਿਆ ਵੀ ਜੇ ਮੇਰੀਆਂ ਧੀਆਂ ਨੂੰ ਕੋਈ ਝਿੜਕੇ ਤੇ ਮੈਨੂੰ ਕਿੰਨਾ ਦੁੱਖ ਆ, ਇਹ ਵੀ ਕਿਸੇ ਦੀਆਂ ਧੀਆਂ।
ਹੂੰ। ਹੂੰ। ਹੂੰ।
ਬਸ ਆਹ ਗੱਲ ਸੋਚੀ, ਹੋਰ ਨੀ ਮੈਂ ਕੋਈ ਵੀ ਸੋਚੀ। ਨਾ ਮੈਨੂੰ ਆਏ ਆ ਵੀ ਮੈਨੂੰ ਲੀੜੇ ਬਣਾ ਕੇ ਦੇਣ, ਮੈਨੂੰ ਚੱਪਲਾਂ ਲਿਆ ਕੇ ਦੇਣ, ਮੈਨੂੰ ਇਹ ਕੋਈ ਚੱਕਰ ਨਹੀਂ।
ਹੂੰ।
ਬਸ ਮੈਂ ਆਹ ਹੀ ਗੱਲ ਸੋਚੀ ਇਹਨਾਂ ਵਾਸਤੇ, ਮੈਂ ਤਾਂ ਨੀ ਝਿੜਕਦੀ।
ਮੈਂ ਵੀ ਮੰਮੀ ਨੂੰ ਕਦੀ ਕੰਮ ਨਹੀਂ ਕਰਨ ਦਿੱਤਾ।
ਹੂੰ।
ਮੈਂ ਜਿਉਂ ਵਿਆਹੀ ਆ, ਆਪਾਂ ਮੰਮੀ ਰੋਟੀ ਬਣਾਉਣੀ ਵੀ ਭੁੱਲ ਗਈ ਸੀ। ਮੰਮੀ ਕਹਿੰਦੀ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਦਾ ਕਿਵੇਂ ਸਬਜ਼ੀ ਬਣਾਵਾਂ, ਕੀ ਕਰਾਂ, ਵੀ ਆਪਾਂ ਬਣਾਉਣ ਹੀ ਨਹੀਂ ਦਿੱਤਾ ਕਦੀ ਵੀ।
ਹੂੰ।
ਮੈਂ ਕੁਛ ਆਏ ਗਏ ਨੇ ਸਾਰੇ ਨੂੰ
ਅਸੀਂ ਇੱਕ ਦਿਨ ਪਕਾ ਲਈਆਂ
ਹੂੰ।
ਸਾਂਭਣਾ। ਹਾਂ
ਰੋਟੀਆਂ ਵੱਖਰੀਆਂ, ਤੇ ਸਾਡੇ ਉਧਰੋਂ ਮੁੰਡਾ ਆ ਗਿਆ ਤੇਰੇ ਵਾਂਗੂ, ਤੇ ਉਹ ਮੈਂ ਤਾਂ ਉਹਦੇ ਕੋਲ ਬਹਿ ਗਈ, ਜਿਹੜੀ ਸਬਜ਼ੀ ਬਣਾਈ ਰੋਟੀਆਂ ਰੋਟੀਆਂ ਤੇ ਵੱਡਾ ਮੁੰਡਾ ਉਹਨਾਂ ਚ ਪਕਾਉਂਦੀ ਹੁੰਦੀ, ਚੱਕ ਕੇ ਖਾ ਜਾ ਕਰੋ, ਤੂੰ ਤੇ ਇੱਕ ਨਹੀਂ ਛੱਡਿਆ।
ਹੂੰ। ਹੂੰ।
ਇੰਨਾ ਹਾਸੇ ਮਗਰ
ਹਾਂ, ਉਹ ਵੀ ਮੇਰੇ ਨਾਲ ਗੁੱਸੇ ਨਹੀਂ ਸੀ ਹੋਏ ਮੰਮੀ, ਅਹ ਮੇਰੇ ਹਸਬੈਂਡ ਨਾਲ ਹੋਈ ਸੀ ਵੀ ਥੋੜਾ ਉਹਨਾਂ ਨੇ ਸ਼ਾਇਦ ਇਹ ਆਪਸ 'ਚ ਹੀ ਦੋਵੇਂ ਮਾਂ ਪੁੱਤ ਹਨਾ ਹੋ ਗਈ ਕੋਈ ਗੱਲ, ਤੇ ਮੰਮੀ ਕਹਿੰਦੀ ਮੈਂ ਨਹੀਂ ਤੂੰ
ਹੂੰ। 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 ਨਹੀਂ ਤਾਂ ਫਿਰ ਤੁਸੀਂ ਨਹੀਂ ਸਾਥ ਦਿੰਦੇ ਇਹਨਾਂ ਦਾ ਵੀ ਮਾਤਾ ਦਾ?
ਨਹੀਂ, ਮੈਂ ਹਾਂ ਫੁੱਲ ਸਪੋਰਟ ਮੰਮੀ ਨੂੰ। ਮੈਂ ਤਾਂ ਕਹਿੰਦੀ ਹੁੰਦੀ ਮੰਮੀ ਤੂੰ ਫਿਰ ਕੀ ਆ ਹਨਾ, ਵੀ ਚੱਲ ਉਹਨੇ ਤਾਂ ਰਾਤ ਨੂੰ ਆਉਣਾ, ਜੇ ਕੁਛ ਬੋਲ ਪਿਆ ਜਾਂ ਤੁਸੀਂ ਉਹ ਤੁਹਾਡੇ ਦੋਵਾਂ ਦਾ ਆਪਸ ਦਾ ਨਾ, ਵੀ ਜੇ
ਹੂੰ। ਹੂੰ। ਹੂੰ।
ਜੋ ਰੋਇਆ ਚੀਚੀ, ਇਹਨੇ ਦੱਸਤਾ ਵੀ ਰੋਟੀਆਂ ਮੰਮੀ ਨੇ ਪਕਾ ਲਈਆਂ।
ਮੈਂ ਉਹਨੂੰ ਕਹੂੰਗੀ ਜਾਂ ਤੁਹਾਨੂੰ ਕਹੂੰਗੀ ਤੁਸੀਂ ਦੋਨੇ ਮੇਰੇ ਨਾਲ ਗੁੱਸੇ ਹੋਵੋਗੇ ਹਨਾ, ਤੇ ਮੈਂ ਵੀ ਤੁਹਾਨੂੰ ਕੁਛ ਨਹੀਂ ਕਹਿੰਦੀ, ਤੇ ਪਰ ਮੈਂ ਮੰਮੀ ਨੂੰ ਕਹਿੰਦੀ ਹੁੰਦੀ ਆ ਵੀ ਉਹਦਾ ਜਿਹੜਾ ਤੁਹਾਡੀ ਗੱਲਬਾਤ ਆ ਉਹ ਤੁਹਾਡੇ ਦੋਵਾਂ ਦੀ ਆ ਹਨਾ, ਤੇ ਮੇਰੇ ਨਾਲ ਨਾ ਕਿਸੇ ਗੱਲੋਂ ਗੁੱਸੇ ਕਰ, ਮੈਂ ਕੁਛ ਕਵਾਂ ਤਾਂ ਫਿਰ ਤੁਸੀਂ ਕਹੋ ਹਨਾ, ਵੀ ਜੇ ਤੁਸੀਂ ਨੀ ਮੈਨੂੰ ਕੁਛ ਕਹਿੰਦੇ ਮੈਂ ਵੀ ਨਹੀਂ ਕਹਿੰਦੀ।
ਹੂੰ। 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 ਹੂੰ।
ਅਸੀਂ ਦੋਵੇਂ ਤਾਂ ਬਹੁਤ ਸੈਟਿੰਗ ਨਾਲ ਚੱਲਦੇ ਹਾਂ। ਜੇ ਅਸੀਂ ਦੋਵਾਂ ਨੇ ਜਾਣਾ ਸ਼ਹਿਰ ਬਾਜ਼ਾਰ, ਦੋਵਾਂ ਨੇ ਇਕੱਠੇ, ਤੇ ਮੈਂ ਭਟੂਰੇ ਭਟਾਰੇ ਖਾਣੇ, ਮੰਮੀ ਨੇ ਮੈਨੂੰ ਪਹਿਲਾਂ ਹੀ ਕਹਿ ਦੇਣਾ ਵੀ ਹੁਣ ਆਪਣਾ ਕੰਮ ਨਿਬੜ ਗਿਆ, ਚੱਲ ਆਪਾਂ ਕੁਛ ਖਾ ਲੈਂਦੇ ਹਾਂ।
ਹੂੰ। ਜਦੋਂ ਹਨਾ ਵੀ ਖਾਣ ਪੀਣ ਦੀ ਗੱਲ ਆਉਂਦੀ ਹੈ ਤੇ ਜਦੋਂ ਕਈ ਵਾਰੀ ਉਹ ਤੁਸੀਂ ਕਹਿੰਦੇ ਵੀ ਮੇਰੀ ਮੰਮੀ ਆਪ ਹੀ ਕਹਿ ਦਿੰਦੀ ਵੀ ਚੱਲ ਭਟੂਰੇ ਭਟਾਰੇ ਖਾ ਲੈਂਦੇ ਆ, ਤੇ ਜਦੋਂ ਹੁੰਦਾ ਵੀ ਨੂੰਹਾਂ ਨੂੰਹਾਂ ਜਦੋਂ ਕੋਈ ਖਾਣ ਖੂਣ ਨੂੰ ਮੰਗਾਉਂਦੇ ਹੁੰਦੇ ਆ, ਸੱਸਾਂ ਤਾਂ ਬਹੁਤ ਲੜਦੀਆਂ ਵੀ ਲੈ ਦੱਸ ਇਹ ਘਰੇ ਨੀ ਰੋਟੀ ਖਾਈ ਜਾਂਦੀ।
ਹਾਂਜੀ,
ਹੈ।
ਨਹੀਂ,
ਨਹੀਂ ਨਹੀਂ,
ਹੂੰ
ਮੈਂ ਨਹੀਂ ਲੜਦੀ।
ਮੰਮੀ ਤਾਂ ਮੈਨੂੰ ਕਹਿੰਦੇ ਹੁੰਦੇ ਆ, ਜੋ ਜੀ ਕਰਦਾ ਖਾ ਲਾ।
ਹੂੰ
ਵੀ ਐ ਕਿ ਜਦੋਂ ਸਾਰਾ ਕੰਮ ਨਿਬੜ ਜਾਂਦਾ ਸੀ, ਕੁਛ ਸ਼ਹਿਰ ਬਾਜ਼ਾਰ ਲੈਣ ਗਏ ਨਾ, ਤੇ ਮੰਮੀ ਕਹਿੰਦੀ ਚਲੋ ਹੁਣ ਆਪਾਂ ਕੁਛ ਖਾ ਲੈਂਦੇ ਹਾਂ, ਤੇ ਭਟੂਰੇ ਖਾਂਦੇ ਹੁੰਦੇ ਹਾਂ, ਚੱਲ ਆ ਜਾ ਤੈਨੂੰ ਖਵਾ ਦਿੰਦੀ ਹਾਂ।
ਹੂੰ ਹੂੰ
ਅਸੀਂ ਬਰਗਰ ਬੁਰਗਰ ਬਹੁਤ ਖਾਂਦੇ ਹਾਂ, ਬਰਗਰ ਲੈ ਲਓ, ਜੂਸ ਪੀ ਲਓ।
ਹੂੰ
ਵੀ ਨਹੀਂ, ਮੈਨੂੰ ਖਾਣ ਪੀਣ ਤੋਂ ਵੀ ਕੋਈ ਰੋਕ ਰੋਕ ਟੋਕ ਨਹੀਂ, ਨਾ ਮੈਨੂੰ ਕਿਸੇ ਕੱਪੜੇ ਤੋਂ ਵੀ ਤੂੰ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਆਪ ਹੀ ਲੈ ਦਿੰਦੇ ਆ।
ਹੂੰ
ਤੇ
ਮੇਰਾ ਬੇਟਾ ਕਹੂਗਾ ਹੁਣ ਪੈਸੇ ਆਏ ਨਰੇਗਾ ਦੇ, ਲੈ ਜੂ ਹੁਣ ਮੰਡੀ ਚੱਕ ਦੂ
ਹੂੰ
ਹਾਂ, ਜਦੋਂ ਅਸੀਂ ਇਕੱਠੇ ਜਾਂਦੇ ਜਦੋਂ
ਫੱਟੇ ਪੈਸੇ ਵਾਲੇ। ਮੈਨੂੰ ਕਹੂਗਾ, ਮੈਂ ਕਹਿੰਦੀ ਨਹੀਂ ਤੂੰ ਮੈਨੂੰ ਫੜਾਏ ਆ, ਮੈਂ ਕਹਿ ਦਿੰਦੀ
ਹੂੰ। ਐ ਨਹੀਂ ਹੁੰਦਾ ਵੀ ਉਹ ਕਹਿ ਦਿੰਦਾ ਵੀ ਚੱਲ ਸਾਨੂੰ ਵੀ ਲੈ ਦੇ ਕੁਛ, ਉਹਨੂੰ ਹੀ ਲਈ ਜਾਂਦੇ ਜਾਂਦੇ ਹੈ।
ਲੈ ਲੈਂਦਾ ਵੀ।
ਉਹਨਾਂ ਨੂੰ ਵੀ ਲੈ ਦਿੰਦੇ ਆ ਅੱਡੋ ਅੱਡ ਸਾਰਿਆਂ ਨੂੰ।
ਹੂੰ
ਜਦੋਂ ਗੱਡੀ ਫਸੀ ਆ ਨਾ, ਮੇਰੇ ਕੋਲ ਹੈਗਾ ਸੀ ਨਰੇਗਾ ਦਾ ਪੰਜਾਹ ਕੁ ਹਜ਼ਾਰ ਜੋੜਿਆ, ਪਰ ਜਦੋਂ ਗੱਡੀ ਫਸੀ ਕਢਾ ਕੇ ਉਹਨੂੰ ਦੇਤਾ।
ਹੂੰ ਹੂੰ ਹੂੰ
ਉਹ ਮੈਂ ਉਹਦੇ ਤਾਂ ਗੁੱਸੇ ਹੋਈ, ਮੈਂ ਕਿਹਾ ਨੰਗ ਮਲੰਗ ਕਰਤਾ ਮੈਨੂੰ। ਕਹਿੰਦਾ ਲੈ ਕੇ ਵੀ ਤੈਨੂੰ ਮੈਂ ਹੀ ਜਾਣਾ, ਜਦੋਂ ਬਿਮਾਰ ਸਮਾਰ ਹੋਵਾਂ ਉਸੇ ਨੇ ਲੈ ਕੇ ਜਾਣਾ ਮੈਂ।
ਫਿਰ ਐਂ ਦਾ ਕਈ ਦਿਨ ਵਾਸਤੇ ਉਹ ਗੇੜੇ 'ਤੇ ਗਏ ਹੁੰਦੇ ਆ ਜਾਂ ਕਿਸੇ ਨਾਲ ਹੈ ਨਾ, ਵੀ ਕੋਈ ਮਹਾਜਨ ਘੁੰਮਣ ਫਿਰਨ ਗਏ, ਉਹਨਾਂ ਨੂੰ ਲੈ ਕੇ ਗਏ ਨਾਲ।
ਹੂੰ
ਅਤੇ ਮੰਮੀ ਨੂੰ ਅਧਰੰਗ ਹੋ ਗਿਆ ਸੀ ਪਿੱਛੇ ਜਿਹੇ, ਫਿਰ ਪਹਿਲਾਂ ਤਾਂ ਉਹ ਟਰੀਟਮੈਂਟ ਚੱਲ ਕਰਵਾਉਂਦੇ ਰਹੇ, ਲੈ ਕੇ ਜਾਂਦੇ ਰਹੇ।
ਹੂੰ ਹੂੰ
ਅਤੇ ਵੀ ਸਾਡੇ ਘਰੇ ਆਇਆ ਗਿਆ ਵੀ ਬਹੁਤ ਸੀ। ਮੰਮੀ ਦਾ ਇੱਕ ਲਕਵਾ, ਜਿਹੜਾ ਜਿਹਨੂੰ ਲਕਵਾ ਬੋਲਦੇ ਆ, ਮੂੰਹ ਵਿੰਗਾ ਹੋ ਗਿਆ ਸੀ।
ਹੂੰ ਹੂੰ ਹੂੰ
ਅਤੇ ਫਿਰ ਮੈਂ ਹੀ ਲੈ ਕੇ ਜਾਂਦੀ ਰਹੀ ਹਾਂ ਮੰਮੀ ਨੂੰ, ਸਾਰਾ ਸਾਂਭ ਸੰਭਾਲ ਜੋ ਵੀ ਆਇਆ ਗਿਆ ਸਾਂਭਣਾ ਵੀ, ਮਤਲਬ ਕਿ ਮੈਂ ਇਕੱਲੀ ਸੀ, ਇਕੱਲੀ ਨੇ ਹੈਂਡਲ ਕਰ ਲਿਆ, ਸਾਰਾ ਸਾਂਭ ਲਿਆ।
ਹੂੰ
ਮੈਨੂੰ ਬਹੁਤ ਪਤਾ ਲੈਣ ਆਉਂਦੇ ਸੀ ਪਿੰਡ ਚੋਂ ਇੰਨਾ, ਆਪਾਂ ਕਿਹੜਾ ਗਵਾਈ ਕਿਸੇ, ਮੈਂ ਲੜਦੀ ਨਹੀਂ ਕਿਸੇ ਨਾਲ।
ਹੂੰ। ਇਹ ਮਾਤਾ ਜਿਹੜੀ ਨੂੰਹ ਨਾਲ ਬਣਾ ਸਕਦੇ, ਪਿੰਡਾਂ ਤਾਂ ਬਣਾ ਹੀ ਸਕਦੀ ਹੈ।
ਨਹੀਂ, ਮੈਂ ਮੈਂ ਬਸ ਮੈਂ ਜਾਂਦੀ ਨਹੀਂ ਆਂਢ ਗੁਆਂਢ ਕਿਸੇ ਦੇ ਘਰੇ, ਬਸ ਜਾਣਾ ਦੁੱਖ ਦੇ ਸੁੱਖ ਦੇ।
ਹੂੰ ਹੂੰ
ਉਵੇਂ ਨਹੀਂ ਜਿਵੇਂ ਬੁੜੀਆਂ ਆਮ ਹੀ ਜਾ ਕੇ ਕਿਸੇ ਦੇ ਘਰੇ ਬਹਿ ਗਈਆਂ, ਉਵੇਂ ਨਹੀਂ ਜਾਂਦੀ ਮੈਂ।
ਨਾ ਚੁਗਲੀ ਵਾਲਾ ਕੰਮ ਨਹੀਂ।
ਉਹ ਮੈਂ ਜਾਂਦੀ ਨਹੀਂ ਕਿਸੇ ਘਰੇ, ਅਸੀਂ ਜਾਣਾ ਨਹੀਂ।
ਹੂੰ
ਅਸੀਂ ਬਸ ਇੱਕ ਕਦੇ ਐਸ ਅੰਦਰ ਬਹਿ ਗਈਆਂ ਨਾ ਸੱਸ, ਕਦੇ ਉੱਧਰ ਬਹਿ ਗਈਆਂ।
ਹੂੰ। ਆਪਦਾ ਪਿਆਰ ਨਾਲ।
ਹੂੰ, ਪਿਆਰ ਨਾਲ।
ਹਾਂਜੀ।
ਕੱਲ ਇੱਥੇ ਮੈਂ ਪਈ ਸੀ, ਇਹ ਚਾਹ ਬਣਾ ਕੇ ਉਹ ਇੱਥੇ ਲੈ ਆਈ।
ਹੂੰ ਹੂੰ
ਬੱਚੇ ਉੱਧਰ ਟੀ ਵੀ ਲਾਈ ਪਏ ਸੀ, ਆਵਾਜ਼ ਸੀ ਜ਼ਿਆਦਾ। ਮੰਮੀ ਕਹਿੰਦੀ ਚੱਲ ਮੈਂ ਇੱਧਰ ਨੂੰ, ਤੇ ਮੈਂ ਚਾਹ ਬਣਾ ਕੇ ਇੱਥੇ ਲਿਆ ਕੇ ਇਹਨਾਂ ਕੋਲ, ਅਸੀਂ ਦੋਵਾਂ ਨੇ ਇਕੱਠਿਆਂ ਨੇ ਚਾਹ ਪੀਤੀ।
ਹੂੰ
ਅਤੇ ਮਤਲਬ ਕਿ ਐਂ ਜਦੋਂ ਕੰਮ ਹੂੰ
ਸਾਨੂੰ ਬਹੁਤ ਕਹਿੰਦੇ ਪਿੰਡ।
ਹੂੰ। ਕਦੇ ਕਿਸੇ ਨੇ ਇਹ ਕਿਹਾ ਵੀ ਤੁਸੀਂ ਥੋੜਾ ਜਿਹਾ ਨਹੁੰ ਤੇ ਰੱਖਿਆ ਕਰ ਮਾੜਾ ਜਿਹਾ, ਤੂੰ ਐਵੇਂ ਲਹੂ ਕਰੀ ਫਿਰਦੀ
ਹਾਂਜੀ।
ਹੂੰ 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 ਮੈਨੂੰ ਕਹਿੰਦੇ ਸਿਰ ਤੇ ਚੜਾਈਆਂ।
ਹੈ? ਹੂੰ।
ਮੈਂ ਕਿਹਾ ਕੋਈ ਨਹੀਂ।
ਉਹ ਕਹੀ ਦਿੰਦੇ ਹੋਣੇ ਆ ਵੀ ਤੂੰ ਐਵੇਂ ਸਿਰ ਤੇ ਚੜਾਈ ਫਿਰਦੀ ਹੈ, ਹਨਾ?
ਹੂੰ, ਕਹਿ ਦਿੰਦੇ, ਕਹਿ ਦਿੰਦੇ ਹਾਂ, ਮੈਨੂੰ ਕਈ ਵਾਰੀ ਕਿਹਾ।
ਹੂੰ, ਵੀ ਤੂੰ ਮਾੜਾ ਜਿਹਾ ਸੱਸ ਬਣ ਕੇ ਵੀ ਤਾਂ ਰਿਹਾ ਕਰ।
ਮੇਰਾ ਮੁੰਡਾ ਹੀ ਕਹਿ ਦਿੰਦਾ ਘਰੇ ਮਾੜਾ ਮੋਟਾ ਰੋਹ ਰੱਖਿਆ ਕਰ।
ਹੂੰ
ਐਵੇਂ ਮੈਂ ਕਿਹਾ ਐਵੇਂ ਮੈਂ ਜਦੋਂ ਮੈਨੂੰ ਕੋਈ ਕਹਿੰਦੀਆਂ ਨਹੀਂ, ਮੈਂ ਐਵੇਂ ਕਹੀ ਜਾਵਾਂ।
ਹੂੰ ਹੂੰ
ਜੇ ਤਾਂ ਕੁਛ ਕਹਿਣ ਫੇਰ ਵੀ, ਫੇਰ ਵੀ ਜੇ ਇੱਕ ਇੱਕ ਵਾਰੀ ਇਹ ਮੈਨੂੰ ਭੱਜ ਕੇ ਪੈ ਗਈ, ਮੈਂ ਜਮਾਂ ਨੀ ਬੋਲੀ, ਜਮਾਂ ਵੀ। ਤੇ ਮੈਂ ਦੂਜੇ ਤੀਜੇ ਦਿਨ ਮੈਂ ਕਿਹਾ ਲਵਦੀ ਤੂੰ ਮੈਨੂੰ ਕੱਲ ਭੱਜ ਕੇ ਪੈ ਗਈ, ਅਰੇ ਮੈਨੂੰ ਮਹਿਸੂਸ ਹੋਇਆ ਸੀ, ਪਤਾ ਨਹੀਂ
ਹੂੰ ਹੂੰ
ਹੂੰ।
ਜਵਾਕਾਂ ਤੋਂ ਹੀ ਵੀ ਤੂੰ ਕੁਛ ਕਹਿ ਨਹੀਂ ਦਿੰਦੀ ਹੈ, ਜਵਾਕਾਂ ਤੋਂ ਹੀ, ਹੋਰ ਤਾਂ ਖਾਣੀ ਤਾਂ
ਹੂੰ। ਦਾਦੀਆਂ ਨਹੀਂ, ਦਾਦੀਆਂ ਨਹੀਂ ਪੋਤੇ ਪੋਤੀਆਂ ਨੂੰ ਕਹਿ ਦਿੰਦੀਆਂ ਹਨਾ।
ਅਹ ਤੇ ਤੁਹਾਨੂੰ ਅਹ, ਅਹ, ਗੁੱਸਾ ਵੀ ਆਉਂਦਾ ਹੁੰਦਾ ਮਾਵਾਂ ਨੂੰ ਸਾਰਿਆਂ ਵੀ, ਲੈ ਸਾਡਾ ਵੀ ਜਵਾਕ ਹੈ, ਸਾਨੂੰ ਵੀ ਅਸੀਂ ਕਹਿ ਸਕਦੇ ਹਾਂ, ਹਨਾ?
ਮੈਂ ਆਪ ਭਾਵਾਂ ਝਿੜਕ। ਹੂੰ। ਨਹੀਂ ਨਹੀਂ।
ਹਾਂ।
ਆਈ ਮੰਮੀ ਨੇ ਫਿਰ ਮੈਂ ਝੜਕਿਆ ਬੱਚਿਆਂ ਨੂੰ, ਝੜਕੇ ਮੰਮੀ ਨੇ ਕੁਛ ਕਹਿ ਤਾ, ਮੈਂ ਕਿਹਾ ਤੂੰ ਕੁਛ ਕਹਿਣ ਨਹੀਂ ਦਿੰਦੀ ਜਵਾਕਾਂ ਨੂੰ ਵੀ ਫਿਰ ਉਹ ਵਿਗੜ ਜਾਣਗੇ, ਹਨਾ।
ਹੂੰ ਹੂੰ ਹੂੰ
ਤੇ ਥੋੜ੍ਹਾ ਜਿਹਾ ਤਾਂ ਇਹ ਹੁੰਦਾ ਵੀ ਮਾਂ ਵਿਗਾੜ ਦਿੰਦੀ ਬੱਚਿਆਂ ਨੂੰ।
ਹੂੰ
ਆਏਂ ਫਿਰ ਮੇਰੇ ਹਸਬੈਂਡ ਵੀ ਕਹਿਣਗੇ ਤੁਸੀਂ ਕੁਛ ਕਹਿੰਦੇ ਨਹੀਂ ਤਾਂ ਕਰਕੇ ਐਂ ਕਰਦੇ ਆ ਇਹ।
ਹੂੰ ਹੂੰ
ਤੇ ਉਹ ਹੁਣ ਬੱਚੇ ਆ ਚਲੋ, ਹਨਾ, ਤੇ ਮੰਮੀ ਨਹੀਂ ਕੁਛ ਕਹਿਣ ਦਿੰਦੀ ਬੱਚਿਆਂ ਨੂੰ।
ਦਾਦੀਆਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਕਹਿੰਦੇ ਆ ਵੀ।
ਹੂੰ।
ਹਾਂਜੀ।
ਫਿਰ ਪੂਰਾ ਰੱਖਦੇ ਹੋ ਤੁਸੀਂ ਅਹ, ਪੋਤਿਆਂ ਪੋਤੀਆਂ ਦਾ ਵੀ ਇਹਨਾਂ ਨੂੰ ਵੀ ਟੈਟ ਰੱਖਦੇ ਹੋ?
ਮੈਂ ਹਾਂ, ਪਿਆਰ ਮੈਂ ਪੂਰਾ ਰੱਖਦੀ ਪੋਤੇ ਪੋਤੀਆਂ ਨਾਲ, ਜਿੰਨਾ ਆਪਦੀਆਂ ਕੁੜੀਆਂ ਨਾਲ ਰੱਖਦੀ ਉਹਨਾਂ ਇਹਨਾਂ ਨਾਲ।
ਹੂੰ ਹੂੰ
ਐ ਨੀ ਵੀ ਕੁੜੀਆਂ ਨੂੰ ਜ਼ਿਆਦਾ ਪਿਆਰ ਕਰਦੀ ਤੇ ਨੂੰਹਾਂ ਨੂੰ ਘੱਟ, ਇਹਨਾਂ ਨੂੰ ਸਗੋਂ ਜ਼ਿਆਦਾ ਉਹਨਾਂ ਨਾਲ।
ਹੂੰ ਇਹ ਹੋਣਾ ਵੀ ਐਂ ਚਾਹੀਦਾ, ਇਹੀ ਤਾਂ ਧੀਆਂ ਹੁੰਦੀਆਂ ਅਸਲੀ ਤਾਂ।
ਹੂੰ। ਉਹ ਮੈਂ ਤੁਹਾਨੂੰ ਅੱਗੇ ਗੱਲ ਸੁਣਾ ਤਾਂ ਦਿੱਤੀ, ਜੇ ਆਪਦੀਆਂ ਧੀਆਂ ਨੂੰ ਕੋਈ ਝਿੜਕੇ ਕਿੰਨਾ ਗੁੱਸਾ ਆਉਂਦਾ ਆਉਂਦਾ ਨਾ ਆਪਾਂ ਨੂੰ ਵੀ ਅੱਜ ਮੇਰੀ ਕੁੜੀ ਨੂੰ ਉਹਦੀ ਸੱਸ ਨੇ ਐਂ ਕਹਿ ਤਾ, ਉਹਦੇ ਘਰ ਵਾਲੇ ਨੇ ਐਂ ਕਹਿ ਤਾ, ਆਪਾਂ ਭੱਜ ਕੇ ਜਾਂਦੇ ਵੀ ਕਾਹਤੋਂ ਸਾਡੀ ਕੁੜੀ ਨੂੰ ਝਿੜਕਿਆ।
ਹੂੰ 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 ਹੂੰ
ਤੇ ਇਹ ਵੀ ਤਾਂ ਕਿਸੇ ਦੀਆਂ ਧੀਆਂ, ਆਹ ਗੱਲ ਸੋਚੀ ਆ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਦੋਵਾਂ ਦਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਦਰਸ਼ਕਾਂ ਨੂੰ ਐਡੀ ਵਧੀਆ ਤੁਹਾਡੀ ਜੋੜੀ ਅਹ, ਦਿਖੀ ਹੈ ਤੇ ਸ਼ਾਇਦ ਬਹੁਤ ਸ- ਬਹੁਤ ਨੂੰਹ ਸੱਸਾਂ ਸਿੱਖ ਲੈਣ ਇਸ ਤੁਹਾਡੇ ਤੋਂ ਪਿਆਰ ਤੋਂ, ਵੀ ਪਿਆਰ ਨਾਲ ਰਹਿਣ ਦੇ ਜ਼ਿੰਦਗੀ ਆਸਾਨ ਹੁੰਦੀ ਹੈ, ਲੜਾ ਲੜਾਈਆਂ ਨਾਲ ਨਹੀਂ।
ਹੂੰ ਹੂੰ ਹੂੰ।
ਹੂੰ। ਧੰਨਵਾਦ ਜੀ, ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।